ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 5, 5:15 ਦਾ ਹੋ ਗਿਆ ਤੇ ਮਸ਼ੀਨ 'ਚ ਆਪਾਂ ਕੱਪੜੇ ਵਗੈਰਾ ਪਾ ਜਾਂਦੇ, ਕੰਮ ਚੱਲੀ ਜਾਂਦਾ। ਯਾਨੀ ਕਿ ਹੁਣ ਮੈਂ ਦੁੱਧ ਵਾ ਸਾਂਭਣ ਆਈ ਸੀ ਤੇ ਖੇਤੋਂ ਆਏ ਸੀ ਪਾਪਾ ਜੀ ਵਰਗੇ, ਉਹ ਅੱਜ ਕਰਦੇ ਸੀਗੇ ਯਾਨੀ ਕਿ ਖੇਤ ਸਪਰੇਅ, ਤੇ ਫਿਰ ਤਾਂ ਕਰਕੇ ਉਹਨਾਂ ਲਈ ਆਪਾਂ ਫਿਰ ਕਹਿੰਦੇ ਨਿੰਬੂ ਪਾਣੀ ਬਣਾ ਕੇ ਦਿਓ ਪਹਿਲਾਂ। ਮੈਂ ਚਲ ਪਹਿਲਾਂ ਨਿੰਬੂ ਪਾਣੀ ਬਣਾ ਦਾਂ। ਤੇ ਉਧਰ ਪੱਠੇ ਵਗੈਰਾ ਵੀ ਅੱਜ ਪਾਉਣ ਵੇਲੇ ਨੂੰ ਸਾਰੇ ਘਰੇ ਆ ਗਏ ਤੇ ਪੱਠੇ ਵਗੈਰਾ ਚਲੋ ਪਾ ਦਿੰਦੇ ਹੈਗੇ, ਤੇ ਮੈਂ ਉਹਨਾਂ ਵਾਸਤੇ ਨਿੰਬੂ ਪਾਣੀ ਬਣਾ ਕੇ ਤੇ ਫਿਰ ਮੈਂ ਜਾਊਂਗੀ ਕੱਪੜਿਆਂ ਵੱਲ। ਵਾਰ-ਵਾਰ ਹੱਥਾਂ ਦਾ ਨਾ, ਮੈਂ ਮਹਿੰਦੀ ਲਾਈ ਸੀ, ਮੇਰੇ ਇੰਨੀ ਕੁ ਚੜ੍ਹ ਗਈ ਤੇ ਬਸ ਇਦਾਂ ਜੀ ਲਾਉਣੀ ਆਉਂਦੀ, ਜਿਵੇਂ ਰਾਤ ਲਗਾਈ ਸੀ ਇੱਧਰਲੇ ਪਾਸੇ, ਬਸ ਇੰਨੀ ਕੁ ਲਾਈ ਆ ਤੇ ਸੋਹਣੀ ਚੜ੍ਹ ਗਈ। ਤੇ ਮਾਸੀ ਸੂਟ ਦੀ ਕਟਿੰਗ ਕਰੀ ਬੈਠੀ ਸੀਗੀ, ਸ਼ਰਟ ਦੀ ਕੱਲੀ ਦੀ। ਉਹ ਕਹਿੰਦੀ ਸੀਗੀ ਕਿ ਲੈ ਆਹ ਲਾ ਦੇ, ਪਾਈਪਿੰਗ ਲਾ ਦੇ, ਫਿਰ ਜਾਂ ਵਿੱਚ ਦੀ ਚਲ ਉਧਰ ਪਾਈਪਿੰਗ ਲਾ ਦੂੰਗੀ। ਕੰਨ ਨੇ ਨਾ ਅੱਜ ਲਹੂ ਪੀ ਲੈਣਾ, ਦੁਖੀ ਜਾਂਦਾ, ਜੀ ਕਰਦਾ ਲਾਹ ਕੇ ਰੱਖਦਾਂ। ਤੇ ਡੇਲੀ ਹੈ ਜਿਹੜਾ ਸਵੇਰ ਜਾਣ ਵੇਲੇ ਬਸ ਭੱਜ ਨੱਠ ਕੇ ਜਿਹੜੀ ਵੈਨ ਤੇ ਚੜ੍ਹੀਦਾ ਗਾ ਹਨਾ, ਤੇ ਵਲੌਗ ਦੀ ਸਟਾਰਟਿੰਗ ਹੈ ਜਿਹੜੀ ਹੁੰਦੀ ਨਹੀਂ ਹੈਗੀ ਕਿ ਕੀ ਕਰੀਏ ਹਨਾ। ਸੁਬਾਹ ਵੈਸੇ ਸਾਰਿਆਂ ਨਾਲ ਹੀ ਇਦਾਂ ਹੁੰਦਾ ਗਾ, ਚਾਨਣ ਪਈ ਜਾਂਦਾ ਇਧਰੋਂ ਵੀ। ਅਲਾਰਮ ਤਾਂ ਮੇਰਾ ਲੱਗਿਆ ਹੋਇਆ ਹੈਗਾ 4 ਵਜੇ ਦਾ, 4:45 ਵੀ ਹੋ ਜਾਂਦੇ, ਕਦੇ ਕਦੇ 5:15 ਵੀ ਹੋ ਜਾਂਦੇ ਆ। ਫਿਰ ਮੈਨੂੰ ਪਤਾ ਮੈਂ ਕਿਵੇਂ ਆਪਦੇ ਕੰਮ ਸਮੇਟ ਕੇ ਜਾਂਦੀ ਹਾਂ ਸਾਰੇ ਜਲਦੀ ਜਲਦੀ, ਤੇ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ ਗਾ ਹਨਾ। ਤੇ ਮੁੜ ਕੇ ਫਿਰ ਕੰਮ ਹੈ ਜਿਹੜੇ, ਕੰਮ ਤਾਂ ਫਿਰ ਕਰਨੇ ਪੈਂਦੇ ਆ ਸਾਰੇ, ਕਿਵੇਂ ਮਰਜ਼ੀ ਨਿਬੇੜ ਕੇ ਜਾਗੇ, ਸਾਰੇ ਨਿਬੇੜ ਕੇ ਹੀ ਜਾਣੇ ਆ ਜਿਹੜੀਆਂ ਆਪਦੇ ਜ਼ਿੰਮੇਵਾਰੀਆਂ। ਪਤਾ ਨਹੀਂ ਕਿਉਂ, ਨਾਲੇ ਆ ਕੇ ਘੰਟਾ ਸੌਂ ਜਾਈਦਾ ਗਾ ਹਨਾ, ਤੇ ਫਿਰ ਵੀ ਪਤਾ ਨਹੀਂ ਕਿਉਂ ਵੀ ਸੁਬਾਹ ਉੱਠਿਆ ਨਹੀਂ ਜਾਂਦਾ ਹੈਗਾ। ਬਹੁਤ ਰਾਤ ਨੂੰ ਸੋਚ ਕੇ ਪਈਦਾ ਵੀ ਤੜਕੇ 4:30 ਵਜੇ ਨੂੰ ਉੱਠ ਖੜਨਾ, ਜਿਹੜੇ ਕੰਮ ਆਰਾਮਦਾਰੀ ਨਾਲ ਹੋ ਜਾਣ ਹਨਾ, ਪਰ ਕਿੱਥੇ ਨਹੀਂ ਉੱਠਿਆ ਜਾਂਦਾ ਹੈਗਾ ਗਾ। ਤੇ ਬਾਕੀ ਜੋ ਵੀ ਭੈਣ ਭਰਾ ਹਨਾ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਜਲਦੀ ਜਲਦੀ ਨਿੰਬੂ ਪਾਣੀ ਬਣਾਵਾਂ, ਝਾਕੀ ਜਾਂਦੇ ਆ, ਫੇਰ ਕਰਦੇ ਆ ਬਲੌਗ ਨੂੰ ਕੰਟੀਨਿਊ। ਲਓ ਜੀ, ਅੱਜ ਫੇਰ ਲਿਆਂਦੇ ਪਏ ਆ ਕਰੇਲੇ, ਜੋ ਕਿ ਬਿਲਕੁਲ ਵੀ ਪਸੰਦ ਨਹੀਂ। ਚਲੋ ਬਾਕੀ ਫੈਮਿਲੀ ਨੂੰ ਤਾਂ ਪਸੰਦ ਆ, ਉਹ ਖਾ ਲੈਣਗੇ, ਆਪਾਂ ਤਾਂ ਨਹੀਂ ਖਾਂਦੇ ਇੰਨੇ ਤਲੀ ਵਾਲੀ, ਤਲੀ ਸਬਜ਼ੀ, ਡਰ ਲੱਗਦਾ ਤੇਜ਼ਾਬ ਤੋਂ। ਕਿਵੇਂ?
ਆਹ ਮੇਰੇ ਮੈਂ ਕਿਹਾ ਗੰਢੇ ਚੀਰ ਦੇ।
ਹਾਂ।
ਫਿਰ ਜੇ ਮਿੰਚੀ ਤੇ ਵੇਖ ਕੇ ਇੱਧਰ ਨੂੰ ਸਤਾਉਣ ਲਈਆਂ ਚੀਰ ਲਾਂਗੇ।
ਬੀਬੀ ਕਹਿੰਦੀ। ਅੱਛਾ। ਮਾਸੀ ਦਾ ਸੂਟ ਅੱਧਾ ਕੁ ਸਟਿਚ ਕਰਤਾ, ਕੀਤਾ ਪਿਆ ਸੀ ਉਹਨਾਂ ਨੇ, ਤੇ ਹੁਣ ਮੈਂ ਪਾਈਪਿੰਗ ਨਹੀਂ ਲਾਉਣੀ ਆਉਂਦੀ ਮਾਸੀ ਨੂੰ। ਮਾਸੀ ਕਹਿੰਦੀ ਪਾਈਪਿੰਗ ਲਾ ਦੇ। ਟਾਈਮ ਹੋ ਗਿਆ 5:30 ਦਾ। ਦੇਖਾਂ ਕਿਹੋ ਜਿਹੀ ਲੈ ਕੇ ਆਈ ਰੱਖੜੀ।
ਵੀਹਾਂ ਦੀ ਆਈ ਆ।
ਸੋਹਣੀ ਹੈਗੀ। ਤੇ ਮੈਂ ਪਾਈਪਿੰਗ ਲਾ ਦਾਂ, ਫੇਰ ਬਸ ਕੱਪੜੇ ਤੇ ਭਾਂਡੇ ਆ ਜਿਹੜੇ ਸਾਫ਼ ਕਰੂੰਗੀ।
ਫਲਾਵਰ।
ਦੇਖੋ ਜੀ, ਆਪਾਂ ਮਾਸੀ ਦੇ ਸੂਟ ਤੇ ਪਾਈਪਿੰਗ ਦੇਖੋ ਦਿੱਤੀ ਲਾ, ਨਾਲੇ ਲਾਤੀ ਬਾਹਾਂ ਤੇ। ਤੇ ਹੁਣ ਬਸ ਸਿਉਂ ਕੇ ਉਹ ਕਰ ਲੈਣਗੇ, ਜੜ ਲੈਣਗੇ, ਕਿਉਂਕਿ ਮੈਂ ਹੁਣ ਮਾਂਜਣੇ ਹੈਗੇ ਭਾਂਡੇ, ਧਾਰਾਂ ਕੱਢਣੀਆਂ, ਕੱਪੜੇ ਧੋਣੇ। ਦੇਖੋ ਕਿੱਡੀ ਸੋਹਣੀ ਲੱਗਦੀ ਪਾਈਪਿੰਗ ਲੱਗੀ ਤੋਂ। ਚੱਲ ਨੀ ਭੈਣੇ, ਕੁੜੀ ਸਾਡੀ ਲੱਗੀ ਹੈ ਖੇਡਣ। ਦੇਖੋ ਕੀ ਹਾਲ ਕਰਕੇ ਗਈਆਂ ਬੈੱਡ ਸ਼ੀਟ ਦਾ, ਤੇ ਮੈਂ ਵੀ ਪਸੀਨੋ ਪਸੀਨੀ ਹੋ ਗਈ। ਹੋ ਹੋ ਪੁੱਤ, ਬੈੱਡ ਸ਼ੀਟ ਤਾਂ ਸਾਫ਼ ਕਰ ਦਿਆ ਕਰੋ, ਜੇ ਕੋਈ ਆ ਜਾਏ ਕਿੰਨੀ ਭੈੜੀ ਲੱਗਦੀ ਹੈ, ਫਿਰ ਕਿੱਥੇ ਬਿਠਾਏਂਗੇ ਉਹਨਾਂ ਨੂੰ? ਸੋਫਿਆਂ ਵਾਲੇ ਤੇ ਸੋਫੇ। ਚੱਲ ਸਾਫ਼ ਕਰ ਬੈੱਡ ਸ਼ੀਟ, ਬਾਹਲਾ ਸਿਆਣਾ ਮੇਰਾ ਪੁੱਤ ਤਾਂ। ਕਰ ਦੇ। ਚੱਲ ਮਾਸੀ ਜੜ ਦੇ ਤੇ ਪਾਈਪਿੰਗ ਲਾਤੀ। ਬਾਹਾਂ ਆਪਦੀਆਂ ਜੜ ਲੈ, ਮੈਂ ਤਾਂ ਇਕੱਲੀ ਪਾਈਪਿੰਗ ਲਾਈ ਆ। ਹੁਣ ਮੈਂ ਆਪਦੇ ਉੱਧਰ ਕੰਮ ਕਰਦੀ ਆ। ਸਿੰਮੂ, ਮੈਨੂੰ ਵੀ ਦੇਈਂ ਇੱਕ ਗਲਾਸ ਪਾਣੀ ਪਲੀਜ਼, ਭਰ ਦੇ।
ਕਰੇਲੇ ਸੀ, ਉਹਨਾਂ ਨੂੰ ਲਿਆ ਛਿੱਲ, ਉਹਨਾਂ ਦੇ ਕੱਢ ਲਏ ਬੀ, ਬੀ ਕੱਢ ਕੇ ਤੇ ਆਪਾਂ ਵਿੱਚ ਭਰ ਲਿਆ ਮਸਾਲਾ। ਮਸਾਲਾ ਭਰ ਕੇ ਨਿੰਬੂ ਲਿਆ ਨਿਚੋੜ, ਠੀਕ ਹੈ? ਨਿੰਬੂ ਨਿਚੋੜ ਕੇ ਤੇ ਆਪਾਂ ਹੁਣ ਇਹਨਾਂ ਨੂੰ ਲਵਾਂਗੇ ਤਲ। ਇਹ ਤਿੰਨ ਤਿੰਨ ਕਰੇਲੇ ਤੇਰੀ ਦਾਦੀ ਦੇ, ਕਿਉਂ ਵੀ ਉਹ ਮਿਰਚਾਂ ਨਹੀਂ ਖਾਣੀਆਂ।
ਗੁੱਡ ਦਾਦੀ।
ਹਾਂ
ਮਾਸੀ, ਤੂੰ ਜਮਾ ਜੇ ਕੋਈ ਰੈਸਪੀ ਬਣਾਉਣੀ ਜਮਾ ਵੀ ਬੋਲੀ ਜਾਂਦੀ ਆ।
ਹਾਂ, ਤੇ ਇਹ ਤਿੰਨ ਕਰੇਲੇ ਤੇਰੀ ਦਾਦੀ ਦੇ ਵੀ ਉਹ ਨੂਣ ਮਿਰਚ ਨਹੀਂ, ਮਿਰਚਾਂ ਨਹੀਂ ਖਾਂਦੀ ਤੇ ਕਾਲੀ ਮਿਰਚ ਵਾਲੇ, ਠੀਕ ਹੈ? ਹੋਰ ਬਾਕੀ ਮਸਾਲੇ।
ਹੁਣ ਕਿਵੇਂ ਭਰੂੰਗੀ ਇਹਦੇ ਵਿੱਚ, ਦੇਖੋ।
ਆਹ ਵੇਖ, ਨਿੰਬੂ ਹੈ ਨਾ ਮੇਰੇ ਹੱਥ 'ਚ ਚੀਰਿਆ ਵਾ, ਤੇ ਇਹ ਨਿੰਬੂ ਆਵੇ ਵਿੱਚ ਜਦੋਂ ਮਸਾਲਾ ਭਰਿਆ ਗਿਆ।
ਹਾਂਜੀ। ਮਸਾਲਾ ਪਾ ਕੇ, ਨਿੰਬੂ ਪਾ ਕੇ ਨਾ।
ਆਹ ਵੇਖ, ਨਿੰਬੂ ਵਿੱਚ ਨਿਚੋੜਤਾ, ਠੀਕ ਹੈ ਨਾ?
ਹਾਂ ਹਾਂ। ਤੇ ਆ ਕੀ ਪਾਇਆ? ਸ਼ਾਮ ਕੀ ਪਤਾ ਨਹੀਂ ਆ।
ਇਹ ਤੇ ਜੀਰਾ ਮਸਾਲਾ, ਇਹ ਸਾਰਾ ਕੁਛ ਹੀ ਹੈ, ਨੂਣ ਮਿਰਚ
ਹਾਂ, ਜੀਰਾ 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 ਪਾ ਕੇ ਤੇ ਉਸ ਤੋਂ ਬਾਅਦ ਮਸਾਲਾ।
ਸਾਰਾ ਸਾਰਾ ਨੂਣ ਮਿਰਚ ਤਾਂ ਉਵੇਂ ਹੀ ਪਾਉਣਾ, ਠੀਕ ਹੈ?
ਹਾਂ।
ਜਿਵੇਂ ਆਪਾਂ ਸਬਜ਼ੀ।
ਫਿਰ ਉਸ ਤੋਂ ਬਾਅਦ ਮਨਾ ਨਿੰਬੂ ਪਾ ਦੇਣਾ।
ਹਾਂ ਹਾਂ, ਮਸਾਲਾ।
ਫਿਰ ਫਰਾਈ ਕਰ ਲੈਣਾ ਉਹਨੂੰ।
ਉਹ ਫਰਾਈ ਫਰੂਈ ਤਾਂ ਮੈਨੂੰ ਆਉਂਦੀ।
ਨਹੀਂ, ਤਲ ਲੈਣਾ ਉਹਨੇ ਆਹੀ ਕਹਿੰਦੇ ਹੁੰਦੇ ਆ।
ਹੂੰ, ਬਸ ਆਹ ਵੇਖ ਪੁੱਤ, ਆਹ ਕਰੇਲੇ 'ਚ ਮਸਾਲਾ ਪੈ ਗਿਆ ਇਹ ਆ।
ਖੋਲ ਕੇ ਦਿਖਾ ਦੋ, ਖੋਲ ਕੇ। ਕਿੰਨਾ ਸਵਾਦ ਲੱਗਦਾ ਪਿਆ।
ਹੂੰ, ਆ ਵੇਖ।
ਮੇਰਾ ਫੇਵਰੇਟ ਆ।
ਹਾਂ, ਆ ਲੈ ਦੇਖ, ਆ ਭਰ ਗਏ ਨਾ। ਤੇ ਆਵੇ ਇਹਨਾਂ 'ਚ ਮਸਾਲਾ ਪਾ ਕੇ ਤੇਰੀ ਦਾਦੀ ਦੇ ਕਰੇਲੇ ਬਣ ਗਏ। ਹੁਣ ਆਪਾਂ ਬਸ ਤਿੰਨ ਆਪਾਂ ਲੈ ਲਾਂਗੇ ਇੱਕ ਅੱਧਾ ਵੀ ਬਿਨਾਂ ਮਿਰਚਾਂ ਵਾਲਾ।
ਤਿੰਨ ਹੀ ਉਹਦੇ ਕਰੇਲੇ। ਚੱਲ ਪਹਿਲਾਂ ਮੈਂ ਚੱਲੂੰਗੀ ਬਈ।
ਆ ਹੁਣ ਆਪਾਂ ਘਰ ਦੇ ਜੀਆਂ ਦੇ ਸਾਰੇ ਪਰਿਵਾਰ ਵੱਲੋਂ ਕਰੇਲੇ ਭਰ ਕੇ ਮਸਾਲੇ ਦੇ।
ਚੱਲ ਆ ਵਾਲਾ ਹੈਗਾ ਸੱਤ। ਇਹ ਪੋਲੀ ਆ ਇਹ ਤਾਂ।
ਨਹੀਂ ਨਹੀਂ, ਬੀ ਕੱਢੇ ਪੁੱਤ।
ਨਹੀਂ, ਤੂੰ ਪੋਲੀ ਆ, ਹੱਥ ਕੱਟੇ ਆ।
ਨਹੀਂ ਨਹੀਂ, ਵਿੱਚ ਪਾਉਣਾ ਮਸਾਲਾ ਜੀ। ਆ ਵੇਖ, ਆਪ ਮਸਾਲਾ ਪਾ ਰਹੇ ਆ। ਉਹ ਤਾਂ ਆਪਾਂ ਭਰ ਲਏ ਨਾ ਤਿੰਨ ਕਰੇਲੇ। ਹੁਣ ਆਪਾਂ ਦੂਜੇ ਘਰ ਦੇ ਪਰਿਵਾਰ ਦੇ ਆ ਬਣਾਉਣੇ ਨੂਣ ਮਿਰਚਾਂ ਵਾਲੇ, ਠੀਕ ਆ?
ਬਸ ਇਹੀ ਮੰਤਰ ਹੈ, ਅੱਗ ਮਚਾ ਦਿਓ, ਕੜਾਹੀ ਧਰ ਦਿਓ ਤੇ ਬਸ ਮੈਂ ਨਾਲ ਦੀ ਨਾਲ ਵਿੱਚ ਕਰੇਲੇ ਪਾ ਦੂੰ।
ਦਾਦੀ ਜੇ ਮੰਮਾ ਧਰ ਦਿੰਦੀ ਆ।
ਹਾਂ, ਦਾਦੀ ਧਰੇ, ਮੰਮਾ ਧਰੇ, ਕੋਈ ਧਰਨਾ ਉਹ ਇਹਨਾਂ। ਹਾਂ, ਅੱਗ ਮਚਾ ਲਿਓ ਬਸ।
ਇੱਧਰ ਨੂੰ ਇੱਧਰ ਜੈਸਮੀਨ ਤੇ ਨਵ ਤਾਸ ਖੇਡੀ ਜਾਂਦੀ ਸੀ, ਮੈਂ ਵੀ ਖੇਡੀ ਜਾਂਦੀ ਸੀ।
ਕੋਈ ਨੀ ਬਸ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਗੱਲ ਨੀ, ਜਿਵੇਂ ਆਪਣਾ ਜੀ ਕਰੂਗਾ ਉਵੇਂ ਕਰ ਲਾਂਗੇ ਆਪਾਂ, ਹਜੇ ਟਾਈਮ ਬਥੇਰਾ ਪਿਆ।
ਦਾਦੀ ਜਦੋਂ ਹਨਾ ਤਲ ਲੱਗਣੇ ਨਾ, ਉਦੋਂ ਫਿਰ ਵੀਡੀਓ ਬਣਾਉਂਗਾ।
ਹੂੰ, ਉਦੋਂ ਬਣਾ ਲਈ।
ਹਾਂ,
ਬਸ ਬਣ ਗਈ, ਇਹ ਬਣ ਗਈ ਤੇਰੀ ਮਾਂ ਨੂੰ ਬਸ ਵਿਖਾਇਆ।
ਵੀ ਜਦੋਂ ਉਹ ਚੱਕੂਗੀ ਤੂੰ ਇੱਥੇ ਰੱਖਤਾ ਹੈ।
ਆ ਲੈ, ਤੈਨੂੰ ਨੀ
ਪਤਾ ਫਿਰ ਉਹ ਕਿੱਥੇ? ਮੰਮਾ ਭਾਂਡੇ ਮਾਂਜੀ ਜਾਂਦੀ ਹੈ। ਇਹ
ਕੀ ਹੋ ਗਿਆ?
ਜੇ ਮੈਂ ਰੈਸਪੀ ਬਣਨ ਬੋਲਦੀ ਆ, ਬਾਹਲਾ ਕੁਝ ਕਰਨਾ, ਇਹਦੇ ਵਿੱਚ ਮਸਾਲਾ ਪਾ ਲਿਆ।
ਮਾਸੀ ਫਿਰ ਪੂਰੀ ਰੈਸਪੀ ਦੱਸ ਦੇ। ਮਾਸੀ ਅੱਜ ਵੱਖਰੇ ਤਰੀਕੇ ਨਾਲ ਬਣਾਉਂਦੀ ਆ, ਆਪਾਂ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ ਵੀ ਕਿੱਦਾਂ ਬਣਾਊਗੀ ਮਾਸੀ। ਵੈਸੇ ਹੁਣ ਤਾਂ ਐਂ ਆ ਵੀ ਪਹਿਲਾਂ ਆਪਾਂ ਝਰੜ ਕੇ, ਜਿਵੇਂ ਕਹਿ ਸਕਦੇ, ਉੱਪਰੋਂ ਛਿਲਕਾ ਲਾ ਕੇ ਹਨਾ, ਨੂਣ ਲਾ ਕੇ ਸੁੱਕਣੇ ਪਾ ਕੇ ਰੱਖ ਦਿੰਦੇ ਆ। ਇਹ ਸੁੱਕਾ ਹੀ ਮਸਾਲਾ ਪਾਈ ਜਾਂਦੇ ਮਾਸੀ, ਜਾਣੀ ਕਿ ਨੂਣ ਮਿਰਚ ਮਸਾਲਾ ਵਿੱਚ ਨਿੰਬੂ ਨਿਚੋੜੀ ਜਾਂਦੀ ਆ। ਦੇਖੋ ਕਿੱਦਾਂ ਬਣਾਉਂਦੇ ਆ। ਇਹ ਤਾਂ ਕੋਈ ਟੇਸਟੀ ਬਣਨਾ, ਪਰ ਮੈਨੂੰ ਤਾਂ ਡਰ ਜਿਹਾ ਲੱਗਦਾ ਹੁੰਦਾ ਖਾਣ ਤੋਂ, ਘੱਟ ਹੀ ਖਾਂਦੀ ਹਾਂ।
ਕਿੱਥੇ ਆ ਦਾਦੀ? ਬਲੌਗ ਬਣਾ।
ਲੈ, ਆ ਫਰਿੱਜ 'ਚ ਰੱਖ ਦੇ ਜਾ।
ਸਪਰਾਈਟ ਦੀ ਬੋਤਲ ਮੈਂ ਕਦੇ ਪੀਤੀ ਨਹੀਂ ਹੈ। ਦਾਦੀ ਜੀ, ਇੱਥੇ ਕੀ ਕਰਦੇ ਹੋ?
ਮੈਂ ਨਾ ਤੇਰੀ ਦੂਜੀ ਦਾਦੀ ਆਈ ਜਿਹੜੀ, ਉਹਦੀਆਂ ਪਨੀਰ ਦੀਆਂ ਬਾਹਾਂ ਜੜਦੀ।
ਅੱਛਾ ਅੱਛਾ।
ਹੂੰ।
ਦਾਦੀ ਤੇ ਕਰੇਲੇ ਛਿੱਲੀ ਜਾਂਦੀ ਹੈ, ਲੂਣ ਮਿਰਚ ਪਾਈ ਜਾਂਦੀ ਆ, ਨਿੰਬੂ ਪਾਈ ਜਾਂਦੀ ਆ। ਚਲੋ ਤੁਹਾਨੂੰ ਬਾਅਦ ਚ ਮਿਲਦੇ ਆ।
ਵਿਚਾਰੀ ਹਜੇ ਤੱਕ ਲੱਗੀ ਪਈ ਆ ਮਟੀਰੀਅਲ ਤਿਆਰ ਕਰਨ। ਬੀਆਂ ਦਾ ਕੀ ਕਰਨਾ ਮਾਸੀ? ਹੈ ਕਿ ਇਹਦਾ ਵੀ ਹਜੇ ਕੁਛ ਬਣਾਉਣਾ?
ਇਹ ਉਹ ਆਂਹਦੇ ਨਹੀਂ ਵਰਤਣੇ, ਮੈਂ ਤਾਂ ਵਰਤਦੀ ਨਹੀਂ।
ਤੁਸੀਂ ਕੀ ਬਣਾਉਣਾ?
ਮੈਂ ਤਾਂ ਸਬਜ਼ੀ ਬਣਾ ਕੇ ਵਿੱਚ ਹੀ ਪਾ ਦੇਣੀ।
ਓਹੋ, ਕੌੜੇ।
ਮੈਂ ਤਾਂ ਖਾ ਲੈਣੀ।
ਤੁਸੀਂ ਤਾਂ ਖਾ ਲੈਂਦੇ ਹੋ, ਮੈਥੋਂ ਤਾਂ ਖਾ ਵੀ ਨਹੀਂ ਖਾਧੇ ਜਾਂਦੇ।
ਨਹੀਂ, ਪਰ ਅੱਡੋ ਅੱਡੀ ਆਉਂਦਾ।
ਹਿਸਾਬ।
ਉਹ ਸਾਡੀਆਂ ਕੁੜੀਆਂ ਤਾਂ ਆਪ ਨਹੀਂ ਇੰਨਾ ਖਾਂਦੀਆਂ, ਉਹ ਤਾਂ ਉਤਲਾ ਵੀ ਹੱਸ ਸੁੱਟ ਦਿੰਦੀਆਂ।
ਗੰਢੇ ਜਿਹੇ ਕੱਢ ਕੇ ਖਾ ਲੈਂਦੇ।
ਨਹੀਂ, ਆਹ ਜਿਹੜਾ ਬਣਾ ਕੇ ਆਪਾਂ ਅੰਦਰ ਰੱਖਤਾ, ਉਹ ਵੀ ਸੁੱਟ ਦਿੰਦੀਆਂ।
ਹੂੰ।
ਤੇਰੀ ਸੱਸ ਵੀ ਕਹਿੰਦੀ ਵੀ ਖਾ ਲਾਂਗੇ, ਗੰਢੇ ਪਾ ਕੇ ਖਾ ਲਾਂਗੇ।
ਅੱਛਾ। ਅੱਛਾ, ਛਿੱਲੜ।
ਹਾਂ, ਉਤਲਾ ਮਾਲ ਆਹ ਜਿਹੜਾ ਪਾਣੀ ਤਾਂ ਨਹੀਂ ਹੋਇਆ ਵਿੱਚ।
ਹੂੰ। ਅੱਜ ਉਹ ਸਾਰੀਆਂ ਬੋਤਲਾਂ ਬੋਤਲਾਂ ਆਈਆਂ ਕਿਵੇਂ ਕੱਢੀਆਂ ਹੋਈਆਂ।
ਉਹ ਧੋਤੀ ਸੀ ਉੱਤਲੀ।
ਪਾਣੀ ਵੀ ਆਇਆ ਸੀ।
ਹੋਰ ਮੁਸ਼ਕ ਹੀ ਪਈ।
ਮਨੀ ਦਾ।
ਲਓ ਜੀ, 2 ਦਿਨ ਹੋ ਗਏ, ਅੱਧੀ ਰਾਤ ਹੋ ਜਾਂਦੀ ਹੈ ਮੈਨੂੰ ਪੋਚੇ ਲਾਉਂਦੀ ਹੈ ਨਾ। ਖਾ ਕੇ ਗਈ ਸੀ, ਹਨੇਰੇ ਹੋਏ ਤੋਂ ਮੈਂ ਸੁਨੇਹਾ ਲਾ ਦਿੰਦੀ ਸੀ। ਹੁਣ ਫਿਰ ਬਸ ਕੋਈ ਨਾ ਕੋਈ ਕੰਮ ਇਹੋ ਜਿਹੇ ਹੋ ਜਾਂਦੇ ਆ ਕਿ ਲੇਟ ਹੋ ਜਾਂਦੀ ਹਾਂ। 8:30, 8:45, ਹਾਂ 8:45 ਕਹਿਣ ਲੱਗੀ ਸੀ, 8:30 ਵਜੇ ਚ 20 ਮਿੰਟ ਰਹਿ ਗਏ। ਹੁਣ ਅਸੀਂ ਚੱਲ ਕਰ ਨਵਰੀਤ ਆਈ ਨਹੀਂ ਹਜੇ?
ਸਾਡੀ ਆਂਦੀ ਆ।
ਹਜੇ ਟਾਈਮ ਹੋਇਆ ਹੀ ਨਹੀਂ ਘਰੇ ਆਉਣ ਦਾ। ਤੂੰ ਬਹਿ ਕੇ ਟੈਸਟ ਯਾਦ ਕਰ ਲਓ ਆਪਦੇ।
ਮਾਰੀ ਨਹੀਂ ਹੋਈ। ਹੂੰ। ਠੀਕ ਹੈ। ਇਹ ਮਾਰੀ। ਹੂੰ, ਦੇਖ ਲੈ ਮਾਸੀ।
ਸਾਰਾ ਮਹਿੰਦੀ ਨਾਲ ਵੀੜ ਰੱਖ। ਲਓ ਜੀ, ਅੱਜ ਅਸੀਂ ਖਾਣੇ ਮਾਸੀ ਦੇ ਬਣਾਏ ਹੋਏ ਕਰੇਲੇ, ਪਰ ਸੌਰੀ ਮੈਂ ਦਿਖਾ ਨਹੀਂ ਸਕੀ ਕਿਉਂਕਿ ਕੰਮ ਕਾਰ ਹੋਈ ਮੇਰੇ ਇੰਨੇ ਕੁ ਜ਼ਿਆਦਾ ਲੇਟ ਗਏ ਹਨਾ, ਤੇ ਮੈਥੋਂ ਨਾ ਉਦੋਂ ਵਲੌਗ ਹੀ ਨਹੀਂ ਕੰਟੀਨਿਊ ਹੋਇਆ। ਬਸ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਇਹ ਤਾਂ ਇਹਨਾਂ ਦੇ ਵਿੱਚ ਸਿੰਪਲ ਨੂਣ ਮਿਰਚ ਹੀ ਪਾਇਆ ਸੀਗਾ ਹਨਾ, ਤੇ ਇਹਨਾਂ ਨੂੰ ਬਸ ਇਕੱਲੇ ਤੇਲ ਦੇ ਵਿੱਚ ਤਲਿਆ, ਕੋਈ ਇਹਦੇ ਵਿੱਚ ਪਿਆਜ਼ ਟਮਾਟਰ ਕੁਛ ਨਹੀਂ ਪਾਇਆ ਹੋਗਾ, ਬਿਨਾਂ ਪਿਆਜ਼ ਤੋਂ ਜਿਹੜੇ ਕਰੇਲੇ ਬਣਾਏ ਆ।
ਆਏ ਰੋਟੀ ਖਾ ਕੇ ਪਤਾ।
ਬਟ ਇਹਨਾਂ ਨੇ ਟੇਸਟ ਕਰਕੇ ਦੇਖਿਆ, ਕਹਿੰਦੇ ਵਧੀਆ, ਪਰ ਮੈਂ ਦਹੀਂ ਜੀ ਨਾਲ ਬਸ ਮੈਂ ਖਾ ਲੂੰਗੀ।
ਮਾਸੀ ਨੇ ਨਿੰਬੂ ਪਾਇਆ ਇਹ ਚ।
ਹਾਂ, ਮਾਸੀ ਨੇ ਨਿੰਬੂ ਪਾਇਆ, ਥੋੜਾ ਜਿਹਾ ਟੇਸਟ ਦੇਖੂੰਗੀ, ਪਰ ਮੈਨੂੰ ਡਰ ਲੱਗਦਾ ਹੁੰਦਾ ਕਿ ਸੁੱਕੀ ਜਿਹੀ ਸਬਜ਼ੀ ਜੋ ਨਾ ਇਹ ਤੋਂ ਮੈਨੂੰ ਕੌੜੇ ਲੱਗਦੇ ਅਸਲ ਦੇ ਵਿੱਚ ਇਹ।
ਹੂੰ।
ਹੈ ਨਹੀਂ ਕੌੜੇ?
ਕੀ ਬਾਤ ਆ ਬਈ।
ਟੇਸਟੀ ਹੈ, ਬਿਨ ਪਿਆਜ਼ ਤੋਂ ਬਣੇ ਆ।
ਹੂੰ। ਆਇਆ ਪਤਾ।
ਸਮਰੀਤ ਆ ਜਾ ਕਰਾ, ਰੋਟੀ ਖਾ ਲਾ ਕੇ ਇੱਧਰ।
ਦੁੱਧ ਪੀ ਲੈ।
ਹਾਂਜੀ, ਟਾਈਮ ਹੋ ਗਿਆ। ਹਾਂਜੀ, ਟਾਈਮ ਹੋ ਗਿਆ 9:30 ਦਾ। ਕੰਮ ਕਰਨ ਵੇਲੇ ਨੂੰ ਤਾਂ ਕਾਫੀ ਟਾਈਮ ਹੋ ਗਿਆ। ਬਸ ਮੈਂ ਵਲੌਗ ਵਗੈਰਾ ਦੇਖ ਰਹੀ ਸੀ ਨਾ, ਰਮਨ ਭੈਣ ਵਰਗਿਆਂ ਦੇ, ਦੋਨਾਂ ਸਿਸਟਰ ਦੇ ਦੇਖ ਕੇ ਹਟੇ ਸੀ। ਭੈਣ ਨੂੰ ਦੇਖ ਕੇ ਅੱਜ ਆਪਦਾ ਵੀ ਮਨ ਜਿਹਾ ਇਮੋਸ਼ਨਲ ਹੋ ਗਿਆ ਨਾ, ਵਿਚਾਰੇ ਬਹੁਤ ਜ਼ਿਆਦਾ ਸੈਡ ਸੀ। ਚਲੋ ਉਹਨਾਂ ਦੇ ਕੋਈ ਵੀ ਗੱਲਬਾਤ ਆ ਹਨਾ, ਪਰਮਾਤਮਾ ਜਲਦੀ ਠੀਕ ਕਰਨ, ਸਾਰੇ ਕੁਛ ਆ ਜਿਹੜਾ ਹਨਾ ਠੀਕ ਹੋ ਜੇ ਵਿਚਾਰੇ। ਫਸਟ ਟਾਈਮ ਜੇ ਮੈਂ ਅੱਜ ਇੰਨੇ ਜ਼ਿਆਦਾ ਵੀ ਇਮੋਸ਼ਨਲ ਜੇ ਦੇਖੇ ਸੀਗੇ ਬਾਹਲੇ ਜ਼ਿਆਦੇ। ਤੇ ਚਲੋ ਪਹਿਲਾਂ ਵਧੀਆ ਹੌਸਲੇ ਨਾਲ ਜਿਹੜੇ ਜਾਣੀ ਕਿ ਆਪਦੇ ਵਲੌਗ ਵਗੈਰਾ ਬਣਾਉਂਦੇ ਆ, ਆਪਦੇ ਘਰੇ ਆਪਦੇ ਕੰਮ ਧੰਦੇ ਕਰਦੇ ਆ ਹਨਾ।
ਤੇ ਬਾਕੀ ਜੀ ਆਪਾਂ ਵੀ ਹੁਣ ਇੱਥੇ ਹੀ ਆਪਣੇ ਬਲੌਗ ਦਾ ਨਾ ਐਂਡ ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਦੋ ਕੁ ਦਿਨ ਹੋ ਗਏ ਆ ਆਪਾਂ ਨੂੰ ਵੀ ਬਲੌਗ ਹੈ ਜਿਹੜੇ ਪ੍ਰੋਪਰ ਨਹੀਂ ਬਣ ਰਹੇਗੇ, ਘੱਟ ਬਣਦੇ ਹੈਗੇ, ਪਤਾ ਨਹੀਂ ਕਿਵੇਂ ਜੀ। ਬਸ ਕੰਮ ਕਾਰ ਹੀ ਸ਼ਾਮ ਨੂੰ ਇੰਨੇ ਕੁ ਜ਼ਿਆਦਾ ਹੋ ਜਾਂਦੇ ਆ ਨਾ, ਕੈਮਰਾ ਚੱਕਿਆ ਨਹੀਂ ਜਾਂਦਾ। ਬੱਚੇ ਆ ਜਿਹੜੇ ਖੇਡਣ ਲੱਗ ਜਾਂਦੇ ਆ ਹਨਾ, ਤੇ ਉਹਨਾਂ ਨੂੰ ਖੇਡਣ ਦਾ ਲਾਲਚ ਹੁੰਦਾ ਨਾ, ਉਹ ਬਹੁਤ ਘੱਟ, ਉਹ ਵੀ ਫਿਰ ਨਾਲ ਬਲੌਗ ਘੱਟ ਹੀ ਬਣਾਉਂਦੇ ਆ। ਜਿੰਨਾ ਕੁ ਮੈਥੋਂ ਹੋ ਸਕਦਾ ਮੈਂ ਉਨਾ ਕੁ ਬਲੌਗ ਬਣਾਉਣੀ ਆ। ਤੇ ਪਲੀਜ਼ ਸਪੋਰਟ ਕਰੋ, ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਨਾ। ਤੁਹਾਡੀ ਸਪੋਰਟ ਸਦਕਾ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਤੇ ਆਪਣਾ ਥੋੜ੍ਹਾ ਜਿਹਾ ਜਿਹੜਾ ਚੈਨਲ ਆ ਰੁਕ ਜੇ ਗਿਆ ਜਾਣੀ ਕਿ ਬਲੌਗ ਵਗੈਰਾ ਪਲੀਜ਼ ਸ਼ੇਅਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਤੁਸੀਂ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।